ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਨੰਗੇ ਪੈਰੀ ਆਇਆ ਤਾਂ ਹਨਾ, ਤੁਹਾਡਾ ਸਵਾਗਤ ਹੈ ਜੀ। ਹੁਣ ਅਸੀਂ ਨਾ ਜਮਾਂ ਹੀ ਸੂਰਜ ਦੇ ਸਾਹਮਣੇ ਬੈਠੇ ਆ ਤੇ ਮੇਰੀਆਂ ਹਰ ਅਬੂ ਦੀਆਂ ਅੱਖਾਂ ਨਹੀਂ ਖੁੱਲ ਰਹੀਆਂ। ਅਬੂ ਮੇਰੀ ਗੋਦੀ 'ਚ ਲੇਟਿਆ ਬੈਠਾ। ਤੇ ਅਸੀਂ ਜਿਵੇਂ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਤੁਹਾਨੂੰ ਪਤਾ ਲੱਗ ਗਿਆ ਤਾਂ ਵੀ ਅਸੀਂ ਜਾਣਾ ਹੈ, ਕਿੱਥੇ ਜਾਣਾ ਹੈ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ, ਹੁਣੀ ਨਹੀਂ ਦੱਸਦੇ। ਬਾਕੀ ਮਾਸੀ ਮਾਸੜ ਉਹ ਨਹੀਂ ਬਸ ਆ ਰਹੇ ਨੇ, ਮੈਂ ਉਹਨਾਂ ਨਾਲ ਜਾਣਾ ਏ, ਉਹ ਮੈਨੂੰ ਲੈ ਕੇ ਜਾਣਗੇ ਕਿਉਂਕਿ ਜਿਨ੍ਹਾਂ ਨੇ ਬੁਲਾਇਆ ਏ ਉਹਨਾਂ ਦਾ ਸਪੈਸ਼ਲ ਉਹ ਆਇਆ ਸੀ ਇਨਵੀਟੇਸ਼ਨ ਵੀ ਗਗਨ ਨੂੰ ਜ਼ਰੂਰ ਲੈ ਕੇ ਆਉਣਾ ਏ, ਤਾਂ ਕਰਕੇ ਫਿਰ ਮੈਂ ਵੀ ਜਾ ਰਹੀ ਹਾਂ, ਨਹੀਂ ਤਾਂ ਸ਼ਾਇਦ ਮੈਂ ਜਾਂਦੀ ਨਾ। ਤੇ ਬਸ ਹੁਣ ਆਉਣ ਵਾਲੇ ਹੀ ਨੇ। ਉਹਨਾਂ ਨੇ ਨਾ ਮਾਸੜ ਉਹਨਾਂ ਨੇ ਲੰਗ ਅਖੰਡ ਪਾਠ ਖਲਾਇਆ ਹੋਇਆ ਸੀ, ਉਹਦਾ ਭੋਗ ਪੈਣਾ ਤਾਂ ਬਸ ਹੁਣ ਉਹ ਤੁਰ ਪਏ, ਬਸ 15 ਮਿੰਟ 'ਚ ਪਹੁੰਚ ਜਾਣਗੇ। ਤੇ ਮੈਂ ਹਰ ਯੂਵੀ ਚੱਲੀ ਹਾਂ, ਅੱਜ ਯੂਵੀ ਦੀ ਛੁੱਟੀ ਕਰਕੇ ਚੱਲੀ ਹਾਂ। ਮੈਂ ਕਿਹਾ ਯੂਵੀ ਹਮੇਸ਼ਾ ਕਹਿੰਦਾ, ਪਟਾਕੇ ਪਏ, ਯੂਵੀ ਹਮੇਸ਼ਾ ਕਹਿੰਦਾ ਵੀ ਮੰਮਾ ਮੈਨੂੰ ਛੱਡ ਕੇ ਵਗ ਜਾਂਦੀ ਹੈ, ਹਨਾ ਯੂਵੀ? ਅੱਜ ਯੂਵੀ ਕਰਕੇ ਜਲਦੀ ਚੱਲੇ ਆ ਨਾ, ਐਤਵਾਰ ਨੂੰ ਚੱਲੇ ਆ। ਇਹ ਨਹੀਂ ਜਾਂਦਾ, ਇਹਨੂੰ ਨਹੀਂ ਲੈ ਕੇ ਜਾਣਾ, ਇਹਨੂੰ ਤਾਂ ਰਵਾ ਕੇ ਜਾਣਾ। ਇਹ ਤਾਂ ਰੋਊਗਾ ਅੰਦਰ ਜਦ ਆਪਾਂ ਭੱਜ ਜਾਣਾ, ਗੱਡੀ 'ਚ ਜਾ ਕੇ ਬਹਿ ਜਾਣਾ, ਹਨਾ ਅਬੂ? You know ਇਹ ਚੋ ਦੇ ਮਾਰੀ ਸਾਡੇ ਕੋਲ ਹੀ ਬੈਠਾ ਹੈ ਵੀ ਮੈਨੂੰ ਲੈ ਕੇ ਜਾਣਗੇ।
ਤਾਂ ਹੈ ਨਹੀਂ, ਗਗਨ ਕੋਲੋਂ ਆ ਗਈ, ਆ ਗਈ।
ਆਈ ਉਹ ਵੀ ਆ ਗਿਆ। ਅਸੀਂ ਅੱਜ ਚੱਲੇ।
ਦੂਜਾ ਵੀ ਜਾਊ।
ਅਸੀਂ ਚੱਲੇ ਅੱਜ, ਸਰਪ੍ਰਾਈਜ਼ ਆ, ਹਜੇ ਨਹੀਂ ਦੱਸਦੇ।
ਅਜੇ ਵੀ ਨਹੀਂ ਦੱਸਣਾ, ਅਸੀਂ ਵੀ ਨਹੀਂ ਦੱਸਣਾ।
ਬਾਅਦ ਚ ਦੱਸਾਂਗੇ ਅਸੀਂ।
ਅੱਗੇ ਜਾ ਕੇ ਪਹੁੰਚ ਗਈ।
ਇਹ ਵੀ ਜਾਊਗਾ।
ਹੋਰ ਇਹਦੇ ਕਰਕੇ ਤਾਂ ਐਤਵਾਰ ਨੂੰ ਆਏ ਆ।
ਹੈਂ?
ਹੋਰ।
ਮੈਂ ਨਾ ਜ਼ਿਆਦਾ ਨਹੀਂ ਹੈਗਾ।
ਚਲੋ ਜੀ, ਅਰਦਾਸ ਲੇਟ ਹੋਈ ਹੈ ਨਾ।
ਹਾਂਜੀ, ਬਾਏ ਕਰ ਦੋ।
ਅੱਛਾ।
ਕਾਹਨੂੰ, ਬਾਬੇ ਨੇ ਬਹੁਤ ਲੰਬਾ ਤੋਰ ਲਿਆ ਕੰਮ।
ਅੱਛਾ, ਜ਼ਿਆਦਾ ਲੰਬਾ ਹੋ ਗਿਆ ਹੈ। ਮੈਂ ਕਹਿ ਰਹੀ
ਪਹਿਲਾਂ ਤਾਂ ਬਾਬਾ
ਗਗਨੀ, ਸੂਟ ਬਹੁਤ ਸੋਹਣਾ ਤੇਰਾ, ਕਿੱਥੋਂ ਲਿਆਂਦਾ ਇਹ?
ਇੰਨੀ ਲੇਟ ਹੋ ਹੈ। ਇਹ ਪਹਿਲੇ ਹੀ ਦਾ ਹੀ ਪਿਆ ਏ ਕਿ ਇਹਨੂੰ ਹੋ ਗਏ ਸਾਲ ਡੇਢ ਸਾਲ ਹੋ ਗਿਆ ਪਏ ਨੂੰ।
ਰੱਖ ਲਿਆ ਕਰ ਆਹ ਨਾ ਪਾਇਆ ਨਾ ਕਰ।
ਨਾ, ਇਹ ਤਾਂ ਪਏ, ਐ ਤਾਂ ਪਏ ਨੇ, ਐ ਤਾਂ ਪਏ ਨੇ ਸੂਟ।
ਅੱਛਾ। ਹੋਰ ਕਿਵੇਂ ਹੋ? ਸਾਰਾ ਪਰਿਵਾਰ ਠੀਕ ਆ?
ਸਾਰੇ ਵਧੀਆ।
ਅਬੂ ਠੀਕ ਆ?
ਅਬੂ ਆ ਹੁਣੀ ਛੱਡ ਕੇ ਆਇਆ, ਇੱਕ ਅੱਧਾ ਉੱਥੇ ਹੀ ਪਿਆ ਏ, ਕਦੇ ਮੇਰੇ ਕੋਲ ਪੈ ਜਾਂਦਾ ਏ, ਕਦੇ ਬਹਿ ਜਾਂਦਾ ਏ।
ਉਹਦੀ ਮੰਮੀ ਠੀਕ ਆ?
ਹਾਂ, ਅੰਦਰੇ ਤੀ ਉਹ ਵੀ।
ਚਲ ਵਧੀਆ। ਦਾਦੀ?
ਸਾਰੇ ਠੀਕ ਹੈ।
ਚਲੋ।
ਤੁਸੀਂ ਦੱਸੋ, ਤੁਸੀਂ ਠੀਕ ਹੈ?
ਬਹੁਤ ਵਧੀਆ।
ਅੱਛਾ, ਪ੍ਰਸ਼ਾਦਾ ਛਕਿਆ ਏ?
ਹੂੰ। ਨਾ ਨਾ, ਕੁਛ ਵੀ ਨਹੀਂ।
ਹਾਂ, ਕੁਛ ਵੀ ਨਹੀਂ।
ਨਾ, ਹਾਂ, ਚਾਹ ਨੂੰ ਹੱਕਾਂ ਜਿਹਾ ਮਾਰਦੇ ਸੀ। ਮੈਂ ਫਿਰ ਚਾਹ ਪੀਣ ਬਹਿ ਗਏ, ਫਿਰ ਅਸੀਂ ਲੇਟ ਹੋ ਜਾਂਦੇ।
ਹਾਂ, ਅੱਛਾ, ਆਮਣੇ ਸਾਹਮਣੇ ਚੱਲ ਪੈਂਦੇ ਨੇ।
ਹੂੰ। ਅੱਜ ਚੱਲੇ।
ਅਸੀਂ ਚੱਲੇ ਅੱਜ, ਸਰਪ੍ਰਾਈਜ਼ ਆ, ਹਜੇ ਨਹੀਂ ਦੱਸਦੇ।
ਅਜੇ ਵੀ ਨਹੀਂ ਦੱਸਣਾ, ਅਸੀਂ ਵੀ ਨਹੀਂ
ਬਾਅਦ ਚ
ਨਾ,
ਦੱਸਣਾ।
ਦੱਸਾਂਗੇ ਅਸੀਂ।
ਅੱਗੇ ਜਾ ਕੇ ਪਹੁੰਚ ਗਈ।
ਇਹ ਵੀ ਜਾਊਗਾ।
ਹੋਰ ਇਹਦੇ ਕਰਕੇ ਤਾਂ ਐਤਵਾਰ ਨੂੰ ਆਏ ਆ।
ਹੈਂ?
ਹੋਰ।
ਮੈਂ ਤਾਂ ਜ਼ਿਆਦਾ ਨਹੀਂ ਹੈਗਾ।
ਚਲੋ ਜੀ, ਕੇਲੇ ਕਿੰਨੇ
2 ਕਿਲੋ 100 ਦੇ ਬਾਈ।
2 ਕਿਲੋ, 2 ਕਿਲੋ ਕੇਲੇ ਕਰ ਦਿਓ। ਲਓ ਜੀ, ਅਸੀਂ ਆ ਗਏ ਫਰੂਟ ਵਾਲੀ ਰੇਹੜੀ ਤੇ। ਡੱਬੇ ਤਾਂ ਲੈ ਲਏ ਸੀਗੇ ਦੋ।
ਸੇਬ 200 ਆ ਵੀਰੇ।
ਮੈਂ ਲੈਣ ਨਿਕਲੀ ਆ, ਮੈਂ ਕਦੇ ਨਹੀਂ ਲਏ ਹੈਗੇ, ਮੈਂ ਪਹਿਲੀ ਵਾਰ ਖਰੀਦ ਰਹੀ ਹਾਂ ਕੇਲੇ।
ਮਾਸੜ ਗਏ। ਇਹ ਵਧੀਆ
ਮੈਂ ਹਰ ਯੂਵੀ ਆਇਆ ਖਰੀਦਣ, ਯੂਵੀ ਵੀਡੀਓ ਬਣਾਉਣ ਆਇਆ। ਤੇ ਹੁਣ ਦੇਖਦੇ ਆ ਕੇਲੇ, ਕੇਲੇ ਤਾਂ ਲੈਣੇ ਹੀ ਲੈਣੇ ਆ, ਹੁਣ ਸੰਗਤਰੇ ਵੀ। ਕੇਲੇ ਦੇ ਦਿਓ, 100 ਦੇ 2 ਕਿਲੋ ਕਰ ਦਿਓ, 100 ਦੇ 2 ਕਿਲੋ। ਅਸੀਂ ਨਾਭੇ ਪਹੁੰਚ ਗਏ, ਜਾਣਾ ਸੀ ਸੰਗਰੂਰ। ਆ ਲਓ। ਲਓ ਜੀ, ਸੰਗਤਰੇ ਤੇ ਕੇਲੇ ਲੈ ਲਏ ਦੋਨੇ। 100 ਰੁਪਏ ਦੇ 1.5 ਕਿਲੋ ਸੰਗਤਰੇ ਤੇ ਆਪਾਂ ਕਿਲੋ ਹੁਣ ਕੇਲੇ ਲੈਣੇ ਆ। ਲਓ, ਉਹ ਤਾਂ ਉਹਨਾਂ ਨੂੰ ਫੜਾ ਤੇ। ਜਲਦੀ ਕਰ ਦੋ ਸਾਡੇ, ਜਲਦੀ ਦੇ ਦਿਓ।
ਆਈ। ਬਸ ਹੋ ਗਿਆ ਰਾਜੇ ਬਸ।
ਲਓ ਜੀ, ਅਸੀਂ ਗਏ ਪਹੁੰਚ।
ਉਹ ਗੇਟ ਫੂਟ ਤਾਂ ਲਾ ਦੇ। ਪਾਲੀ ਕਿੱਥੇ ਆ?
ਕਹਿੰਦੀ ਗੇਟ ਖੋਲਣਾ।
ਗੇਟ ਖੋਲ ਰਹੇ ਆ ਕਹਿੰਦੇ। ਆਹੀ ਤਾਂ ਨਹੀਂ ਹੈ ਜਿਹੜਾ ਮੁੰਡਾ ਨਿਕਲਿਆ ਸੀ? ਆਏ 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 ਆਏ।
ਆ ਤੇ
ਹਾਂ, ਪਹਿਲੀ ਉਹ ਕੋਠੀ ਇਹਨਾਂ ਦੀ ਤੀ।
ਤਾਂ ਹੀ ਕਹਿੰਦੀ ਪਹਿਲੀ ਗੱਲ।
ਉੱਪਰ ਚੜੇ ਹੋਏ ਤੇ ਮੈਨੂੰ ਲੱਗਦਾ ਤਾਂ ਹੀ ਹਨਾ। ਲਓ ਜੀ, ਅਸੀਂ ਪਹੁੰਚ ਗਏ ਤੇ ਹੁਣ ਦੱਸਦੇ ਆ, ਮਾਸੀ ਦੀ ਭਾਣਜੀ ਲੱਗਦੇ ਆ ਨਾ ਮਾਸੀ, ਮਾਮਾ ਜੀ ਦੀ ਕੁੜੀ, ਸਪੈਸ਼ਲ ਬੁਲਾਇਆ ਇਹਨਾਂ ਨੇ ਅੱਜ।
ਹੂੰ।
ਚਲੋ ਚੱਲੀਏ, ਚੱਲ ਯੂਵੀ।
ਮੇਰਾ ਪਰਸ ਚੱਕ ਲਈ, ਮੇਰਾ ਪਰਸ ਚੱਕ।
ਓਕੇ।
ਤੁਰਨ ਲੱਗਿਆ ਨੇ ਨੀ ਫੋਨ ਕਰਿਆ।
ਮੈਂ ਕਿਹਾ ਚੱਲ ਅਸੀਂ ਫੜਦੇ ਅੱਜ, ਪਤਾ ਤਾਂ ਹੈਗਾ ਵੀ ਜਾਣਾ।
ਨਹੀਂ ਪਤਾ ਤਾਂ ਹੈਗਾ ਹੁਣ।
ਹੋਰ।
ਸਹੀ ਗੱਲ ਆ।
ਉਹ ਠੀਕ ਆ।
ਹਾਂ,
ਤੂੰ ਤਾਂ ਕਹੇ ਦੀ ਬਣ ਗਈ।
ਤੁਹਾਨੂੰ ਮੈਂ ਕਿਹਾ ਤਾਂ ਹੈਗਾ ਸੀ ਵੀ ਸਿਆਣ ਨਹੀਂ ਹੋਣਾ ਮੇਰਾ,
ਸਹੀ ਹੈ।
ਹਾਂ,
ਵੀ ਸਿਆਣ ਨਹੀਂ ਹੋਣੀ। ਠੀਕ ਆ।
ਚਲ ਵਧੀਆ।
ਚਲੋ।
ਆ ਚੱਕ ਲਓ ਸਮਾਨ।
ਹਾਂ, ਫੜਾ ਦੋ।
ਹਾਂ, ਸਮਾਨ ਕੱਢ ਲਓ, ਸਮਾਨ ਮੈਂ ਕੱਢ।
ਬਚਤ ਰਹੇ।
ਠੀਕ ਆ, ਠੀਕ ਆ।
ਨਿਕੜਿਆ ਨਹੀਂ।
ਬਸ ਅੱਜ ਅੱਜ ਦਾ ਹੀ ਸੀ। ਕੱਲ ਟਰਾਲੀ ਨਹੀਂ ਵਿਹਲੀ ਤੇ ਕੱਲ ਕੰਮ ਕਰਨਾ ਪੈ ਗਿਆ।
ਅੱਛਾ।
ਅੱਜ ਟਰਾਲੀ ਵਿਹਲੀ ਕਰ ਕਰਾ ਕੇ ਫੇਰ ਆਇਆ।
ਆ ਜਾ ਲਿਆ।
ਫੜਾ ਦੇ, ਆ ਚੱਕ ਚੁੰਨੀ।
ਤੂੰ ਕਹਿੰਦੀ ਸੀ ਨਾ ਵੀ ਮੈਂ ਫੋਨ ਕਰੂੰਗੀ ਵੀ ਜਦੋਂ ਮੈਂ ਤੁਰਾਂਗੇ ਸੀ।
ਹਾਂ।
ਹਾਂ, ਤੁਰਨ ਵੇਲੇ ਤਾਂ ਨਹੀਂ ਫੋਨ ਕਰਿਆ ਫਿਰ?
ਨਾ ਨਾ, ਮੈਂ ਨਹੀਂ ਕਰਿਆ। ਮੈਂ ਕਿਹਾ ਹੁਣ ਪਤਾ ਤਾਂ ਹੈਗਾ ਵੀ ਕੱਲ ਨੂੰ ਅਸੀਂ ਉੱਥੇ ਹੀ ਲੇਟ ਹੋ ਗਏ।
ਚਲੋ ਚਲੋ।
ਚਾਹ ਪਾਣੀ ਪੀਵਾਂਗੇ, ਭੁੱਖ ਹੋਣ ਲੱਗ ਰਹੀ।
ਤੇ ਨਾ ਹੀ ਰਿਹਾ
ਨਾ ਦੇਣੇ ਕਿਹਨੇ ਆ?
ਨਾ ਦੇਣਗੇ ਦੇਣਗੇ ਕਿ ਨਾ ਨਾ, ਬਹੁਤ ਕਰਦੀ ਆ ਵਿਚਾਰੀ।
ਇੰਨਾ ਪਿਆਰ ਕਰਦੇ ਆਪਾਂ ਨੂੰ, ਇੰਨੀ ਦੂਰ ਤੇ ਸਪੈਸ਼ਲ ਬੁਲਾਇਆ ਆਪਾਂ ਨੂੰ, ਹਨਾ?
ਨਾ ਬਹੁਤ ਕਰਦੀ ਆ। ਉਹ ਦੇਖ ਲਾ, ਮਸ਼ੀਨ ਦਾ ਵੀ ਕਰਦੀ ਹੋਊ ਕੁਛ ਮੈਨੂੰ ਲੱਗਦਾ।
ਹਾਂ, ਕੱਪੜੇ ਕੁਪੜੇ ਸਿਲਾਈ ਕਰਦੇ ਹੋਣੇ।
ਹੂੰ।
ਯੂਵਿਨ ਦਾ ਮੌਜ ਲੱਗ ਰਹੀ ਆ, ਘਰ ਦੇ ਲੇਸ ਮਿਲ ਗਏ, ਉਹ ਵੀ ਦੁਕਾਨ ਵਾਲੀ।
ਹੁਣ ਮੈਂ ਰਾਤ ਨੂੰ ਇੱਕ
ਦੁਕਾਨ ਵਾਲੇ ਕੇ ਘਰ ਦੇ?
ਆਪਾਂ ਮਾਸੀ ਯੂਵੀ ਦੀ ਮਾਸੀ ਲੱਗੀ, ਆਪਾਂ ਯੂਵੀ ਲੈ ਜਾਂਗੇ ਆਪਾਂ ਲੈਸ ਲੇਸ, ਠੀਕ ਆ?
ਉਹ ਬਣਾਏ ਕਰਾਂਗੇ ਗਰਮੀ ਦੇ ਬਾਰੇ ਕੱਢਣਾ।
ਖਾਸਾ ਲਫਾਫਾ ਭਰ ਕੇ ਲੈ ਜਾਂਗੇ, ਖਾਈ ਜਾਇਆ ਕਰਾਂਗੇ, ਟੀਵੀ ਦੇਖੀ ਜਾਇਆ ਕਰਾਂਗੇ। ਟੀਵੀ ਵੀ ਲੱਗਿਆ ਵਾ ਸਾਹਮਣੇ, ਟੀਵੀ ਦੇਖਣਾ, ਟੀਵੀ ਮੂਹਰੇ ਬੈਠਣਾ ਹੈ।
ਇਹ ਇਹਨਾਂ ਦੇ ਕੱਪੜੇ ਪੈ ਚ ਰੇਤੇ ਵਾਲੇ ਪੈਂਦੇ ਨਹੀਂ ਨਾ, ਤਾਂ ਇਹਨੂੰ ਪਤਾ ਵੀ ਕਿੱਥੇ ਬੈਠ ਕੇ ਆ ਜਾਣਾ।
ਚੱਲ ਯੂਵੀ ਦਾ ਮਾਰ ਮੋਜਾ, ਪਹਿਲਾਂ ਖਾ ਨਹੀਂ ਰਿਹਾ ਤਾਂ ਸਭ ਦੇ ਸਾਹਮਣੇ, ਹੁਣ ਇੱਧਰ ਆ ਕੇ ਡੱਬਾ ਦੇ ਆ ਇਹਨੂੰ ਵੀ, ਇੱਧਰ ਆ ਕੇ ਖਾ ਲਾ।
ਮੈਂ ਅੱਜ ਕੱਲ੍ਹ ਦੇ ਵੀ ਨਿਆਣਿਆਂ ਜਿਵੇਂ ਨਹੀਂ ਹੈਗਾ।
ਹਾਂ, ਅੱਜ ਕੱਲ ਦੇ ਨਿਆਣੇ ਕਹੇ ਜੇ ਆ।
ਲੇਸ ਖਾਂਦੇ ਨੇ, ਟੀਵੀ ਦੇਖਦੇ ਨੇ ਬਸ ਵਿਹਲੇ।
ਹਾਂ,
BFIB ਕਿਹੜੀ ਆ ਉਹ? ਵਧੀਆ ਉਹ ਵੀ ਕੰਪਨੀ।
ਹਾਂ।
ਹੂੰ। ਉਹ ਮੇਰੀ ਆਈ ਸੀਗੀ 37,000 ਦੀ, ਮੈਂ ਗੋਆ ਤੋਂ ਮੰਗਵਾਈ ਸੀ।
ਉੱਚੀ ਬੋਲੋ।
2011 ਦੀ ਗੱਲ ਕਰਦੀ ਆ ਤੂੰ?
ਹਾਂ, 2011 ਚ।
ਫੇਰ ਹੁਣ ਤਾਂ।
ਨਹੀਂ, ਮੈਂ ਹੁਣ ਵੀ ਉਹਦੇ ਨਾਲ ਦੀ ਦੇਖ ਕੇ ਆਈ ਹਾਂ।
ਅੱਛਾ।
40 ਚ ਪੈ ਜੂਗੀ ਉਹ।
ਅੱਛਾ, ਇਹ ਮਸ਼ੀਨ 60,000 ਦੀ ਆ।
ਬਾਹਰ ਦੀ ਉਰੇ ਮਹਿੰਗੀ ਦਿੱਤੀ ਆ।
62।
ਹਾਂ, ਨਾਭੇ।
ਨਾਭੇ ਮਹਿੰਗੀ ਦਿੱਤੀ ਆ। ਤੁਸੀਂ ਗੱਲ ਕਰਦੇ ਪਟਿਆਲੇ ਤੋਂ ਚੱਕਦੇ। ਮੈਂ ਤਾਂ ਕਹਿੰਦੀ, ਮੈਂ ਕਿਹਾ ਨੀਤੂ ਤਾਂ ਭੁੱਲ ਗਈ ਮੈਨੂੰ ਤਾਂ, ਕੋਈ ਨਹੀਂ ਯਾਦ ਕਰਦਾ।
ਰੋ ਰਹੀ ਆ, ਰੋ ਰਹੀ ਆ ਮਾਸੀ।
ਹਾਏ, ਮਿਲਾਂਗੇ।
ਤੇ ਹੁਣ ਲੱਗੀ ਰੋਟੀ ਦੀ ਤਿਆਰੀ ਹੋਣ। ਆ ਹੈਲੋ।
ਕਿਵੇਂ ਹੋ ਦੀਦੀ? ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ?
ਯਾ ਯਾ,
ਸਤਿ ਸ਼੍ਰੀ ਅਕਾਲ ਮਾਸੀ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਠੀਕ ਹੋ?
ਵਧੀਆ ਵਧੀਆ। ਕਹਿ ਮਾਸੀ, ਤੂੰ ਸੁਣਾ, ਛੋਲੇ ਭਟੂਰੇ ਖਾ ਲਏ ਤੇ ਉਦਣ?
ਹਾਂ ਹਾਂ।
ਛੋਲੇ ਭਟੂਰਿਆਂ ਦੇ ਬਾਅਦ ਆਪਣੀ ਗੱਲ ਹੀ ਨਹੀਂ ਹੋਈ।
ਆਹ ਰਹੀ ਗਈ ਗੱਲ। ਔਰ ਛੋਲੇ ਭਟੂਰੇ ਤੁਸੀਂ ਬਣਾਏ?
ਹੁਣ ਅਸੀਂ ਆਏ ਆ ਬਾਹਰ। ਅੱਛਾ ਅੱਛਾ, ਅੱਖਾਂ ਬਿੱਲੀਆਂ ਨੇ ਇਹਦੀਆਂ।
ਕਹਿੰਦੀ ਕੁਛ ਨਹੀਂ।
ਦੇਖੀ, ਉਹ ਵੀ ਤੈਨੂੰ ਚਿੰਬੜ ਰਹੀ। ਦੇਖੀ, ਅੱਖਾਂ ਕਈ ਜਿਹੀਆਂ ਨਾ ਡਰਾਵਣੀਆਂ ਜੀਆਂ, ਜਿਵੇਂ ਭੇੜੀਏ ਦੀ ਅੱਖਾਂ ਨਹੀਂ ਹੁੰਦੀਆਂ।
ਇਹ ਮਾਸੀ ਉਹੀ ਹੈ ਇਹ।
ਅੱਛਾ।
ਹਾਂ, ਇਹਨੂੰ ਕੋਈ ਮਰਜ਼ੀ ਲੈ ਜਾਓ, ਇਹਨੂੰ
ਹਾਏ ਹਾਏ, ਮੇਰੇ ਪਿੱਛੇ।
ਕੁਛ ਨਹੀਂ ਕਹਿੰਦੀ, ਕਹਿੰਦੀ ਕੁਛ ਨਹੀਂ।
ਮੈਨੂੰ ਤਾਂ ਕਤੂਰਿਆਂ ਤੇ ਵੀ ਡਰ ਲੱਗਦਾ।
ਆ
ਮੈਨੂੰ ਤਾਂ ਐ ਲੱਗਦਾ ਜਿਵੇਂ ਭੇੜੀਆ ਹੁੰਦਾ।
ਉਹ ਬਾਹਰ ਨਹੀਂ ਆ ਮਾਸੀ।
ਲੱਗਿਆ ਇਹਨਾਂ ਦੀ ਇੱਕ ਰਸੋਈ ਨਾ ਅੰਦਰ ਆ ਤੇ ਇੱਕ ਬਾਹਰ ਆ। ਤੇ ਮੈਨੂੰ ਮਾਸੀ ਕਹਿੰਦੀ ਆਦਤ ਆ ਲੱਗਦੀ ਤਾਂ ਮੇਰੀ ਮਾਸੀ ਕਹਿੰਦੀ ਵੱਡੀ ਭੈਣ ਆ, ਮਤਲਬ ਉਹਨਾਂ ਦੇ ਬੱਚੇ ਵੱਡੇ ਵੱਡੇ ਨੇ, ਬਾਹਰ ਨੂੰ ਗਏ ਹੋਏ ਨੇ। ਇੱਕੋ ਹੀ ਬੇਟਾ ਏ, ਬਹੂ ਹੈ ਤੇ ਉਹ ਬਾਹਰ ਨੂੰ ਗਏ ਹੋਏ ਨੇ। ਤੇ ਇਹਨਾਂ ਦੀ ਖੇਤੀਬਾੜੀ ਦਾ ਨਾ ਕਾਫੀ ਵੱਡਾ ਕੰਮ ਆ ਵੀ, ਮਤਲਬ ਕਾਫੀ ਵੱਡਾ, ਤਿੰਨ ਤਿੰਨ ਚਾਰ ਚਾਰ ਪੰਜ ਪੰਜ ਟਰੈਕਟਰ ਨੇ, ਗੱਡੀਆਂ, ਕਾਰਾਂ, ਕਾਫੀ ਵੱਡਾ ਕੰਮ ਹੈ ਇਹਨਾਂ ਦਾ, ਲੈਵਲ ਕਾਫੀ ਵੱਡਾ ਹੈ ਨਾ ਇੰਨਾ। ਤੇ ਹੁਣ ਇਹਨਾਂ ਨੇ ਨਾ ਬਾਹਰ ਜਾਣਾ ਏ ਤੇ ਕਹਿੰਦੇ ਬਸ ਡੇਢ ਮਹੀਨਾ ਲਾਣਾ ਏ। ਫਿਰ ਆ ਜਿਹੜਾ ਹੁਣ ਕੰਮ ਹੈ, ਐਡਾ ਕੰਮ ਤਾਂ ਛੱਡ ਕੇ ਵੀ ਨਹੀਂ ਜਾਇਆ ਸਕਦਾ।
ਤੇ ਹੁਣ ਇਹ ਰੋਟੀ ਲਾਣ ਲੱਗੇ ਨੇ ਤੇ ਹੁਣ ਅਸੀਂ ਲੰਗਰ ਛਕਾਂਗੇ। ਸਾਨੂੰ ਭੁੱਖ ਲੱਗ ਰਹੀ ਹੈ, ਯੂਵੀ ਨੂੰ ਵੀ ਬਹੁਤ ਲੱਗ ਰਹੀ ਹੈ ਨਾ ਯੂਵੀ?
ਹਾਂ, 17 ਸਾਲ ਤਾਂ ਸਾਨੂੰ ਅੱਡ ਹੋਇਆਂ ਨੂੰ ਹੋ ਗਏ।
ਤੇ ਉਹ ਪਿੱਛੇ ਬੈਠਾ ਭੇੜੀਆ,
ਤੇਰੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਭੇੜੀਆ ਬੈਠਾ। ਯੂਵੀ ਨੂੰ ਟਰੈਕਟਰ ਦਾ ਨਾ ਬਹੁਤ ਸ਼ੌਂਕ ਆ।
ਮੈਨੂੰ ਕੁਛ ਸ਼ੌਂਕ ਨਹੀਂ ਹੈਗਾ।
ਤੇ ਹੁਣ ਹੈ ਨਹੀਂ ਆ ਫਿਰ ਟਰੈਕਟਰਾਂ ਤੇ ਚੜ ਕੇ ਕਦੇ ਬੈਠਦਾ ਹੁੰਨਾ?
ਮੈਨੂੰ ਮਜ਼ਾ ਆਉਂਦਾ ਪਰ ਮੈਨੂੰ ਸ਼ੌਂਕ ਨਹੀਂ ਹੈਗਾ।
ਤੂੰ ਉੱਥੇ ਜਦ ਚੌਰੇ ਜਾਂਦੇ ਹੁੰਦਾ ਜਦ ਵੀ ਟਰੈਕਟਰਾਂ ਤੇ ਚੜ ਕੇ ਬਹਿ ਜਾਂਦਾ ਹੁੰਦਾ।
ਲੈ ਹੁਣ ਥੋੜੀ ਜਾਣਾ, ਉਹ ਤਾਂ ਪਹਿਲਾਂ ਤਾਂ।
ਅੱਛਾ, ਮੈਨੂੰ ਟਰੈਕਟਰ ਨਾਲ ਵੈਸੇ ਪਤਾ ਪੁਤਾ ਨਹੀਂ ਹੈਗਾ ਕੋਈ ਹਨਾ, ਨਾ ਮੈਨੂੰ ਟਰੈਕਟਰਾਂ ਦਾ ਵੀ ਕਿਸੇ ਦਾ ਇੰਨਾ ਜ਼ਿਆਦਾ ਸ਼ੌਂਕ ਆ। ਇਹਨਾਂ ਦੀ ਖੇਤੀਬਾੜੀ ਕਰਕੇ ਹਨਾ ਵੱਡੇ ਵੱਡੇ ਟਰੈਕਟਰ ਲਏ ਹੋਏ ਨੇ ਇਹਨਾਂ ਨੇ, ਕਿਉਂਕਿ ਹੁਣ ਇੰਨਾ ਕੰਮ ਕਰਨ ਨਾਲ ਤਾਂ ਵੱਡੀ ਚੀਜ਼ ਦੀ ਹੀ ਜ਼ਰੂਰਤ ਹੁੰਦੀ ਹੈ ਹਨਾ। ਬਾਕੀ ਮੈਨੂੰ ਇਹਨਾਂ ਦਾ ਪਤਾ ਵੀ ਨਹੀਂ ਇੰਨਾ, ਪਰ ਅਬੂ ਨੂੰ ਬਹੁਤ ਚਾਅ ਹੈ। ਹੁਣ ਜੇ ਅਬੂ ਹੁੰਦਾ ਉਹ ਉੱਥੇ ਚੜ ਕੇ ਬਹਿ ਜਾਂਦਾ। ਅਸੀਂ ਖਾ ਲਈਏ ਰੋਟੀ, ਪਹਿਲਾਂ ਮਾਸੜ ਉਹਨਾਂ ਨੂੰ ਫੜਾ ਕੇ ਆਉਂਦੇ ਆ। ਤੇ ਮਿਰਚਾਂ ਦਾ ਅਚਾਰ।
ਇਹਦੇ ਨਾਲ ਕੱਢ ਲੈ ਲੈ ਚਾਹ।
ਅੱਛਾ,
ਜਿਹੜਾ ਧਰ ਲੈ।
ਕਾਲਜ ਪਤਾ
ਆ ਲੈ ਲੈ ਲੈ। ਇਹ 'ਚ ਪਾ ਲੈ। ਇਹ ਤੇ ਪਾ ਲੈ, ਕੋਈ ਨਾ ਪਾ ਲੈ।
ਮੈਂ ਪਾ ਲਿਆ।
ਅੱਡ ਅੱਡ ਥਾਲਾਂ ਚ ਕਰਤੀ ਨਾ।
ਹਾਂਜੀ
ਆਹ ਲੈ ਲੈ ਚਮਚੇ, ਪਈਆਂ ਨੇ ਰੋਟੀਆਂ। ਮਾਸੀ ਨੂੰ ਵੀ ਫੜਾਈ। ਬਸ ਫੇਰ ਤਾਂ ਤੁਸੀਂ ਵੀ ਆ ਗਈ।
ਹਾਂਜੀ। ਅੱਛਾ, ਲਓ ਜੀ, ਯੂ ਕੰਨ 'ਚ ਕਿਆ ਮਾਰ ਰਹੇ ਆ? ਕੰਨ 'ਚ ਮਾਰ। ਮਾਸੀ ਨੇ ਵੀ ਖਾ ਲਈ ਰੋਟੀ, ਮੈਂ ਵੀ ਖਾ ਲਈ। ਮੈਂ ਆਪਣੀ ਸਬਜ਼ੀ ਛੱਡਤੀ ਕਿਉਂਕਿ ਘੀ ਨਹੀਂ ਬਾਈ ਖਾਧਾ ਜਾਂਦਾ ਇੰਨਾ।
ਬਹੁਤ ਠੰਡੀ ਆ। ਠੰਡੀ ਉਹ ਦਹੀਂ ਮੈਨੂੰ ਪਸੰਦ ਵੀ ਆ।
ਬਸ ਹੁਣ ਰੋਟੀ ਪਾਣੀ ਖਾ ਕੇ ਘਰ ਨੂੰ ਰਵਾਨਾ ਹੁੰਦੇ ਆ ਜੀ ਥੋੜ੍ਹੀ ਦੇਰ ਤੱਕ, ਬਸ ਹੱਦ ਅੱਧਾ ਘੰਟਾ ਘੰਟਾ ਬਸ, ਹਨਾ ਮਾਸੀ? ਐਵੇਂ ਦੂਰ ਦਾ ਸਫ਼ਰ ਆ, ਟਾਈਮ ਸਿਰ ਘਰ ਲਵੇ ਲੱਗੀ, ਫਿਰ ਸ਼ਾਮ ਦਾ ਕੰਮ ਮਾਸੀ ਦਾ ਤਾਂ ਸਿਰ ਵੀ ਉੱਠ ਖੜਦਾ ਏ, ਕਿਉਂਕਿ ਬੀਬੀ ਦਾ ਵੀ ਔਖਾ ਏ, ਫਿਰ ਟਾਈਮ ਸਿਰ ਘਰੇ ਪਹੁੰਚਣਾ ਏ।
ਬੀਬੀ ਕੋਲ।
ਮੈਂ ਖਾ ਲਈ ਦਹੀਂ ਕਿਉਂਕਿ ਹੁਣ ਰੋਟੀ ਤੇ ਮਾਸੜ ਜੀ
ਹਾਏ, ਮੈਂ ਤਾਂ
ਲੈ ਲਈ ਉਹ ਵੀ, ਓਏ ਲੈ ਲਾ।
ਨੀਂਦ ਆਉਂਦੀ ਹੈ।
ਸਵਾਦ ਦੇਖੀ, ਇਹਨੂੰ ਜ਼ਿਆਦਾ ਸ਼ਰਮ ਆ ਰਹੀ ਆ, ਜ਼ਿਆਦਾ ਸੰਗ ਰਿਹਾ।
ਸੰਗਣਾ ਕਾਹਦੇ ਵਾਸਤੇ ਹੈ? ਇਹ ਐਂ ਕਰਦਾ ਹੁੰਦਾ ਨਾ।
ਐਂ ਕਰਦਾ ਹੁੰਦਾ, ਕਦੇ ਕਦੇ ਕਹਿੰਦਾ ਹੁੰਦਾ ਮੈਂ ਨਹੀਂ ਅੱਜ ਤੁਹਾਡੀ ਵੀਡੀਓ ਚ ਆਉਣਾ, ਤਾਂ ਪਤਾ ਨਹੀਂ ਕਾਤੇ ਆ ਗਿਆ।
ਮੈਂ ਦੇਖਿਆ। ਤੂੰ ਤਾਂ ਸਮਾਂ ਤੇ ਬਣਾਇਆ ਕਰ, ਬੱਚੇ ਤਾਂ ਬਣਾਉਣੇ ਹੁੰਦੇ ਨੇ।
ਨਾ ਇਹਨੂੰ ਨਹੀਂ ਜਮਾ ਵੀ ਸ਼ੌਂਕ ਜੀ, ਇਹ ਤਾਂ ਬਸ ਊਂ ਬਥੇਰਾ ਬੋਲੂਗਾ, ਜਦ ਕੈਮਰਾ ਔਨ ਹੋ ਜਾਊਗਾ ਪਰ ਜਾਣ ਕੇ ਚੁੱਪ ਕਰ ਜੂਗਾ, ਜਵਾਬ ਹੀ ਨਹੀਂ ਦਿੰਦਾ।
ਕਰ ਗਿਆ, ਚੁੱਪ ਕਰ ਗਿਆ।
ਜਾਣ ਕੇ ਬਸ ਨਾ ਵੀਡੀਓ ਬਣਾਵੇ ਬਾਹਰ ਜਾ ਕੇ, ਬਣਾਉਂਦਾ ਨਹੀਂ, ਜ਼ੋਰ ਲਾ ਲਓ ਬਣਾਉਣਾ ਨਹੀਂ।
ਹੂੰ। ਤੁਹਾਡੀ ਮੰਮੀ ਵਧੀਆ ਬਣਾ ਲੈਂਦੀ।
ਹਾਂਜੀ, ਉਹ ਤਾਂ ਬਣਾ ਲੈਂਦੇ ਆ।
ਕੀ ਭਰਾ ਦਿੰਦਾ।
ਮਾਸੜ ਜੀ, ਕਿਵੇਂ ਫੀਲ ਹੋਇਆ ਹੁਣ ਭਾਣਜੀ ਕੋਲ ਆ ਕੇ?
ਬਹੁਤ ਵਧੀਆ,
ਓਕੇ, ਵੈਰੀ ਗੁੱਡ, ਬਹੁਤ ਵਧੀਆ ਲੱਗਿਆ ਹਨਾ?
ਬਹੁਤ ਵਧੀਆ। ਕੈਮੀਕਲ ਤਾਂ ਨਹੀਂ ਖਾਣੇ ਪਏ।
ਹੈ
ਕੈਮੀਕਲ ਤਾਂ ਨਹੀਂ ਖਾਣੇ ਪਏ।
ਹਾਂ, ਕੈਮੀਕਲ ਘਰ ਦੀ ਆਰਗੈਨਿਕ ਚੀਜ਼ ਖਾਈ ਆ ਸਾਰੀ ਹਨਾ।
ਮਾਸੜ ਨੇ ਬੰਦ ਕਰ ਦਿੱਤੀ।
ਹਾਂ
ਘਰ ਦੀਆਂ ਗਾਜਰਾਂ
ਹਾਂ।
ਘਰ ਦੀਆਂ ਹੀ ਤੀਆਂ, ਹਾਂ।
ਬਸ ਆ ਪਤਾ ਲੱਗ ਜਾਂਦਾ ਸਬਜ਼ੀ
ਸਾਡੇ ਲਾਈਆਂ ਹੋਈਆਂ,
ਹਾਂ,
ਦਾ, ਬਹੁਤ ਵਧੀਆ।
ਲਾਈਆਂ ਹੋਈਆਂ ਨੇ।
ਕਿਉਂਕਿ ਮਾਸੀ ਉਹਨਾਂ ਦੇ ਤਾਂ ਇੱਥੇ ਸਾਰਾ ਕੁਝ ਘਰ ਦਾ ਹੀ ਹੈ ਜੋ ਵੀ। ਹੁਣ ਆਈਸਕ੍ਰੀਮ ਤਾਂ ਥੋੜੀ ਜਿਹੀ ਦੂਈ ਆ ਦੁਕਾਨ ਵਾਲੀ, ਬਟਰ ਸਕੋਚ ਆ ਨਾ, ਬਟਰ ਸਕੋਚ ਆ ਮੇਰੀ ਫੇਵਰੇਟ ਹੈ, ਮੈਨੂੰ ਬਟਰ ਸਕੋਚ ਬਹੁਤ ਪਸੰਦ ਆ।
ਐਂ ਤਾਂ ਘੱਟ ਖਾਧੀ ਅਸੀਂ ਨੇ। ਵਧੀਆ ਸੀ। ਚੱਲ ਕੁਛ ਤਾਂ ਵਧੀਆ ਲੱਗਿਆ।
ਹੋਰ
ਹੁਣ ਐਂ ਦੱਸੋ, ਚਾਹ ਪੀਣੀ ਹੈ?
ਬਸ ਦੇਸੀ ਘੀ ਆਪਾਂ ਖਾ ਨਹੀਂ ਸਕਦੇ, ਇਸ ਕਰਕੇ ਨਹੀਂ ਖਾਧੀ।
ਤਾਂ ਆਰਡਰ ਮਾਰਾਂਗੇ, ਨਹੀਂ ਤਾਂ
ਮਨਾ ਨਾ ਪੀ ਲੈਣ ਦੋ
ਹਾਂ।
ਠਹਿਰ ਕੇ।
ਮਟਰਾਂ ਤੇ ਕੋਈ ਸਪਰੇਅ ਨਹੀਂ ਕਰਦੇ, ਆਪ ਹੀ ਲੱਗ ਜਾਂਦੇ ਨੇ, ਦੇਖ ਲੈ।
ਮਾਸੜ ਨੂੰ ਠਹਿਰ ਕੇ।
ਹੂੰ, ਮਟਰ ਹਾਂ, ਅਸੀਂ
ਹਾਂ
ਹਰੇ ਮਟਰ
ਤਾਂ ਆਪ ਨੇ ਵੀ ਕਰੀ ਹੈਗੀ, ਬਹੁਤ
ਅੱਛਾ, ਇਹਨੇ
ਕੋਈ ਨਹੀਂ।
ਵਧੀਆ।
ਬਹੁਤ ਜ਼ਿਆਦਾ ਖੇਚਲਾ ਕੀਤੀ ਆ।
ਹੂੰ, ਮੈਨੂੰ ਪਤਾ ਨਹੀਂ ਕਾਹਦੇ
ਮਾਸੀ ਜੀ ਨੂੰ ਤਾਂ ਬਣ ਗਿਆ ਮੋਟਾ ਸ਼ਗਨ, ਸਾਨੂੰ ਵੀ ਸ਼ਗਨ ਬਣ ਗਿਆ।
ਲੈ ਫੜ।
ਕੀ।
1500 ਹੋਰ, 3000।
ਬਸ ਫੇਰ ਕੀ ਹੋ ਗਿਆ?
ਬਸ ਠੀਕ ਆ ਲੈ।
ਇੰਨਾ ਬਹੁਤ ਆ।
ਨੋ ਨੋ ਪਰਲੀ ਲੈਣੀ।
ਬਸ ਕੋਈ
ਫੇਰ ਉਹੀ ਕਹਾਣੀ ਬਣ ਫੇਰ ਹੈਗੀ।
ਨਾ ਨਾ, ਅਸੀਂ ਕਾਣੀ ਬਣ ਸਮਝ ਸਜਾਕੀ ਵੰਡਿਆ।
ਚੱਲ ਕੋਈ ਨੀ।
ਫਿਰ ਅੱਛਾ, ਤੁਹਾਡਾ ਬੈੱਡ
ਆਹ ਦਵਾਈਆਂ ਪਈਆਂ ਨੇ ਸਾਨੂੰ।
ਠੀਕ ਆ,
ਆ,
ਇਹ ਮੇਰੇ ਬੈੱਡ ਨੇ।
ਵਧੀਆ।
ਦੇਖ ਲਓ ਕਿੰਨਾ ਵਧੀਆ ਨਾ ਹੋ ਗਿਆ।
ਹੂੰ, ਬਹੁਤ ਵਧੀਆ ਭਾਈ ਹਨਾ।
ਆਹ ਅਲਮਾਰੀ ਖਾਲੀ, ਹੁਣ ਕੱਪੜਾ ਨਹੀਂ ਕੋਈ ਵੀ, ਜਦ ਮੰਗ ਸਭ ਲੈ ਨਹੀਂ ਫਿਰ।
ਬਹੁਤ ਵਧੀਆ, ਸਾਰਾ ਸਾਰਾ ਵਧੀਆ ਬਹੁਤ।
ਐਤਕੀ ਤਾਂ ਉੱਪਰ ਨਹੀਂ ਚੜੇ ਕੋਠੇ ਤੇ, ਹੇਠਾਂ ਹੀ ਦਾ ਸਮਾਨ ਬੱਦਲ।
ਹੂੰ,
ਚਲੋ ਜੀ, ਹੁਣ ਅਸੀਂ ਚੱਲੇ ਘਰ ਵਾਪਸ। ਪਹਿਲਾਂ ਇੱਧਰ ਜਾ ਕੇ ਨਾ, ਘਰ ਨਹੀਂ, ਇੱਧਰ ਖੇਤਾਂ 'ਚ ਜਾਵਾਂਗੇ।
ਖੇਤਾਂ ਜਾ ਕੇ ਬਸ ਇਹਨੂੰ ਤਾਰ ਕੇ ਫਿਰ ਲੰਘ।
ਹਾਂ, ਉਧਰ ਮਾਸੀ ਜੀ ਨੂੰ ਤਾਰ ਕੇ ਖੇਤਾਂ 'ਚ, ਉਹਨਾਂ ਦੇ ਜਿੱਥੇ ਇਹਨਾਂ ਦੇ ਜ਼ਮੀਨ ਆ, ਉੱਥੇ ਤਾਰ ਕੇ ਉਹਨਾਂ ਨੂੰ, ਫਿਰ ਅਸੀਂ ਘਰ ਵਾਪਸ ਚੱਲੇ ਹੁਣ ਸਿੱਧਾ।
ਆ ਪਾਣੀ ਵਾਲੀ ਟੈਂਕੀ ਆ ਨੀ ਆ, ਉਹਨਾਂ ਨੇ ਗੋਬਰ ਜਿਹਾ ਪਿਆ। ਪਾਣੀ ਵਾਲੀ ਟੈਂਕੀ ਆ ਇਹ।
ਟਾਈਮ ਤਾਂ ਹੋ ਗਿਆ 3:30, 3:45 ਦਾ, ਧੁੱਪ ਬਹੁਤ ਖੜੀ ਹੈ, ਪਰ ਫਿਰ ਐਂ ਛੇਤੀ ਤੁਰਨ ਨਾਲ ਟਾਈਮ ਸਿਰ ਪਹੁੰਚ ਜਾਂਗੇ।
ਤੇਲ।
ਉਹ ਗੋਬਰ ਗੈਸ ਆ।
ਗੋਬਰ ਗੈਸ ਵੀ ਲਵਾਇਆ ਹੋਇਆ।
ਆ ਜਾ।
ਹਾਂ ਦੇਖੋ, ਆਲੂ ਪੱਟ ਕੇ ਥੈਲੇ ਭਰਤੇ ਹਨ ਨਾ ਮਾਸੀ।
ਚਲੋ ਚੱਲ ਤੂੰ ਵੀ ਭਰ ਹੁਣ, ਆ ਜਾ।
ਆਪਾਂ ਵੀ ਨਹੀਂ, ਆਪਾਂ ਵੀ ਭਰੀਏ, ਲੈ ਚੁਗਣਾ ਪਊਗਾ, ਆਪਾਂ ਨੂੰ ਵੀ ਚੁਗਣੇ ਪੈਣਗੇ।
ਹਾਂ
ਲਓ ਜੀ, ਆਲੂ ਪੱਟਣੇ ਵਾਲੀ ਲੇਬਰ
ਐਂਡ ਤਾਂ ਇਹ ਆਵੇਂ ਰਹਿ ਜਾਂਦੇ ਨੇ। ਹਾਂ, ਇੱਕ ਤਾਂ ਐ ਆ ਕੰਮ ਤੇ ਜਾਂਦੇ ਨੇ ਤਾਂ।
ਲੇਬਰ ਆ ਗਈ। ਹੁਣ ਸਾਰੀ ਆਲੂ ਇਕੱਠੇ ਕਰਾਂਗੇ, ਜਿਹੜੇ ਝੂੜ ਪੂੰਝ ਇੱਕ ਇੱਕ ਛੋਟਾ ਛੋਟਾ ਵੀ ਹੋਊਗਾ, ਉਹ ਵੀ ਇਕੱਠਾ ਕਰਾਂਗੇ।
ਹਾਂ, ਦੇਖਣ ਨੂੰ ਤਾਂ ਐ ਲੱਗੂ ਖਾਸ, ਜਾਂ ਚੁਗਣ ਲੱਗ ਜਾ ਫਿਰ ਥੋੜੇ।
ਥੈਲੇ ਦੇਖੋ ਇੱਧਰ ਕਿੰਨੇ ਭਰੇ ਪਏ ਹਨਾ ਮਾਸੀ ਜੀ? ਚਲੋ ਸਿੱਟੋ ਆਲੂ ਹੁਣ ਗੱਡੀ 'ਚ।
ਹਾਂ, ਸਹੀ ਆ।
ਆਲੂ ਵੀ ਦੇਖ ਲੈ ਪੱਟਦੇ ਜ਼ਮੀਨਾਂ 'ਚੋਂ, ਖੇਤਾਂ 'ਚੋਂ, ਮੈਂ ਕਦੇ ਦੇਖੇ ਨਹੀਂ ਤੇ ਉਹ ਵੀ ਦੇਖ ਲੈ।
ਹੈਂ
ਮੈਂ ਕਿਹਾ ਮੈਂ ਕਦੇ ਦੇਖੇ ਨਹੀਂ ਤੇ।
ਲੈ
ਕੀ ਉਹ ਤਾਂ
ਹੌਲੀ ਹੌਲੀ ਹੈ।
ਪੱਟ ਤੇ ਗਿਆ, ਉਹ ਤਾਂ ਹੁਣ ਚੁੱਗ ਰਹੇ ਨੇ। ਉਹ ਤਾਂ ਮਸ਼ੀਨ ਆ ਉਹ ਪਿੱਛੇ ਪਾਈ ਹੋਈ ਆ ਜਿਹੜੀ।
ਅੱਛਾ ਅੱਛਾ,
ਕਿਹੜੇ ਨੇ, ਲਾਲ ਨੇ ਕਿ ਦੂਜੇ?
ਇਹ ਦੂਜੇ ਨੇ, ਚੀਟੇ ਨੇ।
ਕਿਹੜੇ ਨੇ? ਚਿੱਟੇ ਚਿੱਟੇ
ਅੱਛਾ, ਮੈਂ ਕਿਤੇ ਲਾਲ ਨੇ।
ਜਾਂਦੇ ਜਾਂਦੇ ਰੰਗ ਕਰ ਲਿਓ।
ਰੰਗ ਕਰ ਲਿਆ, ਲਾਲ ਰੰਗ ਕਰ ਲਿਆ।
ਹੋਰ ਹੋਲੀ ਦਾ ਲੈ ਕੇ ਵਿੱਚ ਰਲਾ ਲਿਓ।
ਯੂ ਵੀ ਮੂਹਰੇ ਚਲ।
ਹੋਲੀ ਦਾ ਰੰਗ ਲਾਲ।
ਚਲੋ ਜੀ, ਆਪਾਂ ਪਾ ਲਏ ਚਾਲੇ ਜੀ ਘਰ ਨੂੰ। ਤੇ ਇੱਧਰ ਮਾਸੀ ਬਣਾ ਰਹੀ ਸੀ ਸੈਲਫ ਵੀਡੀਓ ਆਪਣੇ ਆਪ ਦੀ ਤੇ ਮਾਸੀ ਦੇ ਫੋਨ ਵਿੱਚ ਰਿਕਾਰਡ ਕਰ ਰਹੇ ਸੀਗੇ। ਤੇ ਇੱਥੇ ਨਾ ਮਾਸੜ ਜੀ ਨੇ ਫਿਰ ਉਹ ਗੱਡੀ 'ਚ ਨਾ ਗਾਣੇ ਲਾਏ ਹੋਏ ਸੀਗੇ। ਫਿਰ ਮੈਨੂੰ ਐਂ ਤਾਂ ਵੀ ਮੇਰੇ ਫੋਨ 'ਚ ਨਾ ਕਾਪੀਰਾਈਟ ਨਾ ਆ ਜੇ, ਇਸ ਕਰਕੇ ਫਿਰ ਮੈਂ ਆਪਣੀ ਆਵਾਜ਼ ਐਡ ਕਰਨੀ ਪਈ। ਨਹੀਂ ਤਾਂ ਨਾ ਅਸੀਂ ਇੰਨੀਆਂ ਜਾਂਦੇ ਜਾਂਦੇ ਗੱਲਾਂ ਸੁਣਾ ਰਹੇ ਤੇ ਜਿਹੜੀਆਂ ਬਹੁਤ ਮਸਤੀ ਵਾਲੀਆਂ। ਮਾਸੜ ਜੀ ਤੁਹਾਨੂੰ ਪਤਾ ਹੀ ਹੈ, ਮਾਸੜ ਤਾਂ ਮੇਰਾ ਬਹੁਤ ਮਜ਼ਾਕੀਆ ਹੈ ਨਾ, ਜਾਂਦੇ ਜਾਂਦੇ ਮਜ਼ਾਕ ਕਰ ਰਹੇ ਤੇ ਤੁਹਾਨੂੰ ਉਹ ਵੀ ਰਹਿ ਗਿਆ ਸੁਣਨਾ। ਚਲੋ ਜੀ, ਹੁਣ ਆਪਾਂ ਇਹਨਾਂ ਦੇ ਖੇਤਾਂ 'ਚੋਂ ਚੱਲੇ ਹੁਣ ਘਰ ਨੂੰ ਵਾਪਸ, ਸਿੱਧਾ ਖੇਤਾਂ 'ਚੋਂ ਹੁਣ ਘਰ ਨੂੰ ਵਾਪਸ ਜਾ ਰਹੇ ਹਾਂ। ਅਤੇ ਸਾਨੂੰ ਜਾਂਦਿਆਂ ਨੂੰ ਆਲੂਆਂ ਦਾ ਤੋਹਫਾ ਵੀ ਦੇ ਤਾ ਇੱਕ, ਆਲੂ ਬੋਰੀ ਆਲੂਆਂ ਦੀ ਸਿੱਟਤੀ, ਡਾਇਮੰਡ ਆਲੂਆਂ ਦੀ। ਮੈਂ ਇੱਥੇ ਮਤਲਬ ਬੀਬੀ ਇਹਨੂੰ ਸੋਰੀ ਮਾਸੀ ਨੂੰ ਕਹਿ ਰਹੀ ਸੀਗੀ ਵੀ ਸਾਡੇ ਨਾ ਉੱਥੇ ਜਿਹੜੇ ਸਬਜ਼ੀ ਵਾਲੇ ਆਉਂਦੇ ਨੇ ਉਹ ਡਾਇਮੰਡ ਆਲੂ ਕਹਿੰਦੇ ਨੇ ਜਦ, ਫਿਰ ਅਸੀਂ ਉਹਨਾਂ ਨੂੰ ਮਜ਼ਾਕ ਕਰਦੇ ਹਾਂ ਵੀ ਡਾਇਮੰਡ ਆਲੂ ਹੈ ਤਾਂ ਮਹਿੰਗਾ ਵੀ ਬਹੁਤ ਹੋਊਗਾ, ਵੀ ਹਾਸੀ ਮਜ਼ਾਕ ਕਰਦੇ ਹਾਂ ਕਿਉਂਕਿ ਅਸੀਂ ਕਦੇ ਸੁਣਿਆ ਨਹੀਂ ਨਾ। ਤਾਂ ਅੱਜ ਅਸੀਂ ਡਾਇਮੰਡ ਆਲੂ ਮਤਲਬ ਖੇਤਾਂ 'ਚ ਇੰਨੇ ਦੇਖ ਲਏ, ਕਹਿੰਦੇ ਵੀ ਬਹੁਤ ਵਧੀਆ ਆਲੂ ਹੁੰਦੇ ਨੇ, ਵੀ ਪਰੌਂਠੇ ਘਰੇ ਬਣਾ ਬਣਾ ਖਾਈ ਜਾਇਓ। ਅਤੇ ਅੱਜ ਦਾ ਨਾ ਵਲੋਗ ਸਾਡਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗਾ। ਅਤੇ ਇਹ ਮਤਲਬ ਨਾ ਰਿਸ਼ਤੇਦਾਰੀ ਐਵੇਂ ਆ ਜਿਵੇਂ ਮੇਰੀ ਮੰਮੀ ਹੈ ਗਾ, ਉਹਨਾਂ ਦੇ ਮਾਮੇ ਦੀ ਕੁੜੀ ਦੀ ਕੁੜੀ ਆ। ਅਤੇ ਸਰ ਮੈਨੂੰ ਵਲੋਗ ਰਾਹੀਂ ਇਹਨਾਂ ਨੇ ਪਛਾਣਿਆ ਏ ਅਤੇ ਇਹਨਾਂ ਨੇ ਮੈਨੂੰ ਕਿਸ ਦਿਨ ਦਾ ਕਹਿ ਰਹੇ ਆ ਵੀ ਸਾਡੇ ਵੀ ਗਗਨ ਨੂੰ ਲੈ ਕੇ ਆਓ, ਗਗਨ ਲੈ ਕੇ ਆਓ। ਅਤੇ ਮਾਸੀ ਜੀ ਉਹਨਾਂ ਨੂੰ ਬੁਲਾ ਰਹੇ ਸੀਗੇ, ਮੈਨੂੰ ਬੁਲਾ ਰਹੇ, ਸਾਨੂੰ ਬਹੁਤ ਬੁਲਾਇਆ ਮਾਸੀ ਯਾਰ ਮੈਨੂੰ ਵੀ ਜਲਦੀ ਆਓ, ਵੀ ਫਿਰ ਇਹਨਾਂ ਨੇ ਕਨੇਡਾ ਜਾਣਾ ਆਪਣੇ ਬੱਚਿਆਂ ਕੋਲ।
ਫਿਰ ਤਾਂ ਕਰਕੇ ਅਸੀਂ ਸਪੈਸ਼ਲ ਇਹਨਾਂ ਨੂੰ ਮਿਲਣ ਆਏ ਵੀ ਕਾਫੀ ਚਿਰ ਹੋ ਗਿਆ ਕਹਿੰਦਿਆਂ ਨੂੰ ਵੀ ਹੁਣ ਜਾ ਕੇ ਆਈਏ। ਤਾਂ ਫਿਰ ਅਸੀਂ ਹੁਣ ਇਹਨਾਂ ਨੂੰ ਆਉਣ ਲਈ ਕਿਹਾ ਵੀ ਹੁਣ ਤੁਹਾਡੀ ਵਾਰੀ ਆ। ਉਹ ਕਹਿੰਦੇ ਵੀ ਚਲੋ ਕੋਈ ਨਹੀਂ। ਹੁਣ ਇਹਨਾਂ ਦਾ ਨਾ ਖੇਤੀਬਾੜੀ ਦਾ ਕੰਮ ਇੰਨਾ ਜ਼ਿਆਦਾ ਆ, ਤਾਂ ਕਰਕੇ ਇਹਨਾਂ ਨੂੰ ਟਾਈਮ ਵੀ ਨਹੀਂ ਕਿਤੇ ਵੀ ਆਉਣ ਜਾਣ ਦਾ ਕਹਿੰਦੇ ਸਾਨੂੰ ਮਿਲਦਾ। ਵੀ ਹੁਣ ਅਸੀਂ ਫਟਾਫਟ ਆਲੂਆਂ ਦਾ ਕੰਮ ਨਿਬੇੜ ਰਹੇ ਹਾਂ ਤਾਂ ਕਿ ਅਸੀਂ ਕਨੇਡਾ ਘੁੰਮ ਆਈਏ। ਚਲੋ ਜੀ, ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ।